ਮੈਂ ਪਹਿਲਾਂ ਆਪਦੇ ਪ੍ਰੈਸ ਭਾਈਚਾਰੇ ਦੀ ਬਹੁਤ ਜ਼ਿਆਦਾ ਧੰਨਵਾਦੀ ਹਾਂ, ਰਿਸਪੈਕਟ ਕਰਦਾ ਤੇ ਮੈਂ ਕੱਲ੍ਹ ਬਤੌਰ ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਸ਼੍ਰੀ doctor Mehtab Singh, Senior Superintendent of Police ਜੀ ਦੀ ਆਗਿਆ ਦੇ ਨਾਲ ਚਾਰਜ ਲਿਆ ਹੈ। ਬਤੌਰ ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਤੈਨਾਤ ਹੋਇਆ ਤੇ ਉਮੀਦ ਕਰਦਾ ਕਿ ਸਾਰਿਆਂ ਦਾ, ਸ਼ਹਿਰ ਭਾਈਚਾਰੇ ਦਾ ਔਰ ਸ਼ਹਿਰ ਦੇ ਆਮ ਨਾਗਰਿਕਾਂ ਦਾ ਅੱਜ ਕੱਲ੍ਹ ਦੇ ਹਾਲਾਤਾਂ ਮੁਤਾਬਕ ਪੂਰੀ ਤਰ੍ਹਾਂ ਮੁਸਤੈਦੀ ਨਾਲ ਉਹਨਾਂ ਦਾ ਕੋਆਪਰੇਸ਼ਨ ਕੀਤੀ ਜਾਊਗੀ ਤੇ ਉਮੀਦ ਕਰਦੇ ਹਾਂ ਕਿ ਉਹ ਵੀ ਪੁਲਿਸ ਦੇ ਨਾਲ ਕੋਆਪਰੇਸ਼ਨ ਕਰਨਗੇ।
ਮੁੱਖ ਮੁੱਖ ਕੰਮ ਕੀ ਹੋਏਗਾ, ਉਪਲਬਧੀਆਂ ਕੀ ਹੋਣਗੀਆਂ? ਇਸ ਵਿੱਚ ਬੜਾ ਕੰਮ ਹੋ ਮਾਮਲੇ ਟ੍ਰੈਫਿਕ ਸਮੱਸਿਆ ਹੋ ਰਹੀ ਹੈ, ਉਸ ਦੇ ਲਈ ਕੀ ਕਰੋ?
ਦੇਖੋ, ਜੋ ਅੱਜ ਕੱਲ੍ਹ ਦੇ ਹਾਲਾਤ ਨੇ ਔਰ ਮਾਨਯੋਗ ਪੰਜਾਬ ਸੀਐਮ ਸਾਹਿਬ ਦਾ ਹੁਕਮ ਹੈਗਾ ਔਰ ਅਫਸਰਾਂ ਵਾਲਾ ਦੇ ਵੱਲੋਂ ਵੀ ਵਾਰ-ਵਾਰ ਜਦੋਂ ਵੀ ਮੀਟਿੰਗ ਹੁੰਦੀ ਹੈ, ਉਹਦੇ 'ਚ ਹਦਾਇਤ ਕੀਤੀ ਜਾਂਦੀ ਹੈ ਕਿ ਐਨਡੀ ਖਾਸ ਕਰ ਡਰੱਗਸ ਦੇ ਉੱਤੇ ਜਿਹੜਾ ਸਾਡਾ ਵਰਕ ਆ, ਉਹ ਜ਼ਿਆਦਾ ਅਸੀਂ ਕਰ ਰਹੇ ਹਾਂ। ਜਿੰਨਾ ਵੀ ਉਹਦੇ ਵਿੱਚ ਸਾਨੂੰ ਕੋਈ ਸਹਿਯੋਗ ਕਰਨਾ ਚਾਹੁੰਦਾ ਹੈ ਤੇ ਅਸੀਂ ਉਹਦੇ ਸਹਿਯੋਗ ਦੇ ਨਾਲ ਜਿਹੜੇ ਵੀ ਮਾੜੇ ਅਨਸਰ ਆ, ਉਹਨਾਂ ਨੂੰ ਹਰ ਤਰ੍ਹਾਂ ਦਾ ਕਾਬੂ ਕਰਕੇ ਉਹਨਾਂ ਦੇ ਖਿਲਾਫ ਐਫ ਆਈ ਆਰ ਕਰ ਰਹੇ ਹਾਂ। ਹੋਰ ਸਾਨੂੰ ਅਫਸਰਾਂ ਵਾਲਾਂ ਦੀਆਂ ਹਦਾਇਤਾਂ ਹਨ, ਉਹਨਾਂ ਦੇ ਮੁਤਾਬਕ ਅਸੀਂ ਉੱਤੇ ਵਰਕ ਕਰ ਰਹੇ ਹਾਂ ਤਾਂ ਕਿ ਸਾਡੇ ਸ਼ਹਿਰ ਔਰ ਆਮ ਲੋਕਾਂ ਨੂੰ ਆਉਣ ਜਾਣ ਵਿੱਚ ਅਮਨ ਸ਼ਾਂਤੀ ਮਿਲੇ।
ਲਗਾ ਲਗਾਤਾਰ ਚੋਰੀ ਦੀ ਵਾਰਦਾਤਾਂ ਹੀ ਬਹੁਤ ਹੋ ਰਹੀ ਹੈ ਸ਼ਹਿਰ ਵਿੱਚ, इसके लिए ਕੀ ਹੋਏਗਾ ਕੰਮ?
ਦੇਖੋ, ਅਸੀਂ ਪ੍ਰੀਵੈਂਸ਼ਨ, ਮੈਂ ਜਦੋਂ ਮੈਂ ਕੱਲ੍ਹ ਤੋਂ ਚਾਰਜ ਲਿਆ ਤੇ ਮੈਂ ਆਪਣੇ ਸਟਾਫ ਦੇ ਨਾਲ ਮੀਟਿੰਗ ਇਸ ਸੰਬੰਧੀ ਵੀ ਕਰ ਰਿਹਾ ਹਾਂ ਔਰ ਸ਼ਹਿਰ ਦੇ ਮ, ਮੁੱਖ ਜਿਹੜੇ ਆ ਕੋਈ ਵਿਅਕਤੀ ਹੈਗੇ, ਸਾਡੀ ਪੁਲਿਸ ਦੀ ਹੈਲਪ ਕਰਦੇ ਆ, ਉਹਨਾਂ ਰਾਹੀਂ ਵੀ ਕਰ ਰਹੇ ਹਾਂ। ਪੂਰਾ ਆਪਣਾ ਧਿਆਨ ਜਿਹੜਾ ਉਹ ਕੇਂਦਰਿਤ ਕਰਕੇ ਜਿਹੜੇ ਸ਼ਰਾਰਤੀ ਅਨਸਰ ਨੇ, ਪ੍ਰੀਵੈਂਸ਼ਨ ਸਾਡੇ ਨੂੰ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ।
ਸਟਾਫ ਦੀ ਬਹੁਤ ਕਮੀ ਹੈ ਇੱਥੇ, ਘਾਟ ਹੈ, ਉਹ ਕਿਸ ਲਈ ਕਰੋਗੇ? ਸ਼ਹਿਰ ਦੇ ਅਨੁਸਾਰ ਸਟਾਫ ਘੱਟ ਹੈ ਇੱਥੇ ਥਾਣੇ 'ਚ।
ਚਲੋ, ਹੁਣ ਇਹਦੇ ਬਾਰੇ ਤਾਂ ਆਪਾਂ ਕੋਈ ਵੱਖਰੇ ਤੌਰ ਤੇ ਨਹੀਂ ਕਹਿ ਸਕਦੇ।
ਕੋਈ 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 ਐਸੇ ਹਿਸਾਬ ਤੇ ਕੋਈ ਡਿਮਾਂਡ ਕਰੋਗੇ ਸਟਾਫ ਵਾਸਤੇ ਮੈਂ?
ਹਾਂ, ਬਿਲਕੁਲ, ਅਸੀਂ ਇੱਕ ਪੀਸੀਆਰ ਸਾਡਾ ਆਲਰੇਡੀ ਚੱਲ ਰਿਹਾ ਤੇ ਦੂਸਰਾ ਪੀਸੀਆਰ ਬਾਰੇ ਅਸੀਂ ਡੀਐਸਪੀ ਸਾਹਿਬ ਦੇ ਰਾਹੀਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਆ ਤੇ ਜਲਦੀ ਲਾਗੂ ਹੋ ਜਾਊਗਾ।